ਇਸ ਵੇਲੇ ਦੀ ਬੇਹੱਦ ਹੀ ਮੰਦਭਾਗੀ ਖਬਰ ਫਗਵਾੜਾ ਤੋਂ ਸਾਹਮਣੇ ਆ ਰਹੀ, ਜਿੱਥੇ ਫਗਵਾੜਾ ਦੇ ਪਿੰਡ ਦੁੱਗਾ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਦੱਸਦੀ ਹੈ ਕਿ ਦਵਾਈ ਲੈਣ ਵਾਸਤੇ ਜਾ ਰਹੇ ਭੈਣ ਭਰਾਵਾਂ ਦੀ ਵਹੀ 'ਚ ਡਿੱਗਣ ਦੇ ਕਾਰਨ ਜਿਹੜੀ ਆ ਉਹ ਮੌਤ ਹੋ ਗਈ ਆ। ਦੱਸਦੀ ਹੈ ਕਿ ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਚੱਲ ਰਿਹਾ ਹੈ, ਉੱਥੇ ਹਲਕੀ ਹਲਕੀ ਜਿਹੜੀ ਬਰਸਾਤ ਹੋ ਰਹੀ ਹੈ, ਉਹਦੇ ਕਾਰਨ ਜਿਹੜੀ ਆ ਮਿੱਟੀ ਵਾਲੇ ਰਸਤਿਆਂ ਦੇ ਵਿੱਚ ਜਿਹੜਾ ਆ ਉਹ ਤਿਲਕਣ ਹੋ ਚੁੱਕੀ ਹੈ। ਤਾਂ ਜਦੋਂ ਭੈਣ ਭਰਾ ਦਵਾਈ ਲੈ ਕੇ ਘਰ ਨੂੰ ਵਾਪਸ ਆ ਰਹੇ ਸਨ ਤਾਂ ਅਚਾਨਕ ਉਹਨਾਂ ਦਾ ਪੈਰ ਫਿਸਲ ਜਾਂਦਾ ਹੈ, ਤਾਂ ਜਾ ਕੇ ਸਿੱਧਾ ਜਿਹੜਾ ਨਾਲ ਵੇਈ ਬਣੀ ਹੁੰਦੀ ਆ ਪਾਣੀ ਦੀ, ਤਾਂ ਉਹਦੇ ਵਿੱਚ ਜਾ ਡਿੱਗਦੇ ਨੇ, ਜਿਹਦੇ ਕਾਰਨ ਉਹਨਾਂ ਦੋਨਾਂ ਦੀ ਮੌਤ ਹੋ ਜਾਂਦੀ ਹੈ। ਬੜੀ ਦਰਦਨਾਕ ਮੌਤ ਸਾਹਮਣੇ ਆਈ ਹੈ, ਕਿਉਂਕਿ ਜਦੋਂ ਤੱਕ ਲੋਕਾਂ ਵੱਲੋਂ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੇ ਤੱਕ ਉਹਨਾਂ ਦੀ ਮੌਤ ਹੋ ਚੁੱਕੀ ਸੀ। ਤਾਂ ਫਿਲਹਾਲ ਜਿਹੜਾ ਹੁਣ ਉਹਨਾਂ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਦੀ ਡੈੱਡ ਬੋਡੀ ਰੱਖੀ ਗਈ ਹੈ ਮੋਰਚੀ ਖਾਨੇ ਦੇ ਵਿੱਚ। ਪਰ ਵੱਡੇ ਜਿਹੜੇ ਸਵਾਲ ਇਹ ਖੜੇ ਇਹ ਹੁੰਦੇ ਨੇ ਕਿ ਜਿੱਥੇ ਅਸੀਂ ਵਿਕਸਿਤ ਭਾਰਤ ਦੀ ਗੱਲ ਕਰਦੇ ਹਾਂ ਤਾਂ ਉੱਥੇ ਅਜਿਹੇ ਥਾਂ ਵੀ ਨਾ, ਸੜਕਾਂ ਵੀ ਨਾ ਬਣੀਆਂ ਹੋਣ, ਤਾਂ ਤੰਗ ਰਸਤੇ ਹੋਣ, ਤਾਂ ਉਹ ਆਪਣੇ ਆਪ ਦੇ ਵਿੱਚ ਇੱਕ ਵੱਡੇ ਸਵਾਲ ਖੜੇ ਕਰਦਾ ਹੈ। ਤਾਂ ਕੀ ਕੁਝ ਕਹਿ ਰਹੇ ਨੇ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰ, ਆਓ ਤੁਹਾਨੂੰ ਵੀ ਦੱਸਦੇ ਹਾਂ।
ਇਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਕਿ ਪਿਛਲੇ ਕਾਫੀ ਸਮੇਂ ਤੋਂ ਸਾਰੀ ਦੁਨੀਆ ਵਿੱਚ ਬਹੁਤ ਮਾੜਾ ਸਮਾਂ ਚੱਲ ਰਿਹਾ। ਔਰ ਪੰਜਾਬ ਵਿੱਚ ਵੀ ਪਿੱਛੇ ਕਈ ਦਿਨਾਂ ਤੋਂ ਜਿਹੜਾ ਹੈਗਾ ਭਾਰੀ ਵਰਖਾ ਕਾਰਨ ਜਿਹੜਾ ਕਾਫੀ ਦਰਿਆਵਾਂ ਦੇ ਵਿੱਚ ਜਿੱਥੇ ਹੜ੍ਹ ਵੀ ਆਇਆ, ਉਹਦੇ ਨਾਲ ਹੀ ਕਾਫੀ ਮੌਤਾਂ ਹੋਈਆਂ ਹੈਗੀਆਂ। ਤਾਂ ਸਾਡੇ ਫਗਵਾੜੇ ਵਿੱਚ ਹਜੇ ਤੱਕ ਇਹ ਸੀਗਾ ਵੀ ਕਿਸੇ ਦੀ ਵੀ ਕੋਈ ਕਿਸੇ ਕਾਰਨ ਤੋਂ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਸੀਗਾ। ਪਰ ਅੱਜ ਬੜੀ ਮੰਦਭਾਗੀ ਘਟਨਾ ਹੈਗੀ ਕਿ ਬੇਈ ਵਿੱਚ ਜਦੋਂ ਉੱਗਾ ਤੇ ਜਗਪਾਲਪੁਰ ਪਿੰਡ ਦੇ ਵਿਚਕਾਰ ਬੇਈ ਲੰਘਦੀ ਹੈਗੀ ਆ, ਉੱਥੇ ਉੱਚਾ ਪਿੰਡ ਦੇ ਦੋ ਬੱਚੇ ਸੀਗੇ ਜਿਹੜੇ ਕਿ ਭੈਣ ਭਰਾ ਸੀਗੇ, ਤਾਂ ਉਹ ਉਹਨਾਂ ਦੀ ਜਿਹੜੀ ਬੇਈ ਵਿੱਚ ਰੁੜਨ ਕਰਕੇ ਉਹਨਾਂ ਦੀ ਮੌਤ ਹੋ ਗਈ ਹੈਗੀ।